ਸੰਗਤ, ਅੱਜ ਦਾ ਜੋ ਫਰਮਾਨ ਹੈ ਸੋਰਠ ਰਾਗ ਵਿੱਚ ਸਤਿਗੁਰੂ ਜੀ ਧੰਨ ਧੰਨ ਸਤਿਗੁਰੂ ਗੁਰੂ ਅਮਰਦਾਸ ਜੀ ਤੀਜੇ ਪਾਤਸ਼ਾਹ ਸੋਰਠ ਰਾਗ ਵਿੱਚ ਬਖਸ਼ਿਸ਼ ਕਰਦੇ ਹਨ। ਸਤਿਗੁਰੂ ਜੀ ਦੇ ਪਾਵਨ ਅੰਗ ਛੇ ਸੌ ਤਿੰਨ ਤੇ ਸੁਭਾਇਮਾਨ ਹੈ ਅੱਜ ਦਾ ਜੋ ਫਰਮਾਨ ਹੈ। ਉਚਾਰਨ ਕਰੋ ਇੱਕ ਵਾਰੀ, ਸਤਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਭਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸਭ ਦੇ ਦੇ ਬੁਝਾਈ। ਹਰ ਜੀਉ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ ਰਹੋ। ਪਵਿੱਤਰ ਬਚਨਾਂ ਦੇ ਰਾਹੀਂ ਸਤਿਗੁਰੂ ਗੁਰੂ ਅਮਰਦਾਸ ਜੀ ਸਾਨੂੰ ਬੇਨਤੀ ਕਰਨੀ ਸਿਖਾਉਂਦੇ ਹਨ ਕਿ ਹੇ ਭਾਈ, ਉਸ ਪ੍ਰਭੂ ਦੇ ਅੱਗੇ ਸਦਾ ਹੀ ਬੇਨਤੀ ਕਰੋ। ਕੀ ਬੇਨਤੀ ਕਰੋ? ਕਿ ਹੇ ਪ੍ਰਭੂ ਜੀਓ, ਮੇਰੇ ਉੱਤੇ ਕਿਰਪਾ ਕਰੋ, ਮੇਰੇ ਉੱਤੇ ਬਖਸ਼ਿਸ਼ ਕਰੋ। ਹੁਣ ਕੈਸੀ ਕਿਰਪਾ ਕਰੋ? ਆਪਾਂ ਨੂੰ ਤਾਂ ਜੇ ਕੋਈ ਪਦਾਰਥ ਮਿਲ ਜਾਂਦਾ ਆਪਾਂ ਕਹਿੰਦੇ ਬੜੀ ਕਿਰਪਾ ਹੋ ਗਈ ਮਹਾਰਾਜ ਦੀ, ਮਾਇਆ ਮਿਲ ਗਈ, ਧਨ ਦੌਲਤ ਮਿਲ ਗਿਆ, ਬੜੀ ਕਿਰਪਾ ਹੋ ਗਈ। ਅਸੀਂ ਇਸੇ ਨੂੰ ਕਿਰਪਾ ਸਮਝਦੇ ਹਾਂ। ਠੀਕ ਆ, ਜੋ ਕੁਝ ਵੀ ਸਾਨੂੰ ਮਿਲਿਆ ਇਹ ਪ੍ਰਭੂ ਦੀ ਕਿਰਪਾ ਹੀ ਆ। ਸਰੀਰ ਵੀ ਉਹਦੀ ਕਿਰਪਾ ਨਾਲ ਮਿਲਿਆ, ਇਹਦੇ ਵਿੱਚ ਜਿੰਦ ਪਾਈ ਹੈ, ਉਹ ਖਾਣ ਨੂੰ ਦੇ ਰਿਹਾ, ਪਹਿਨਣ ਨੂੰ ਦੇ ਰਿਹਾ, ਸਭ ਕੁਝ ਦੇ ਰਿਹਾ, ਉਹ ਕਿਰਪਾ ਹੀ ਉਹਦੀ, ਉਹਦੀ ਕਿਰਪਾ ਨਾਲ ਹੀ ਮਿਲਿਆ ਸਭ ਕੁਝ। ਪਰ ਆ ਜੋ ਕੁਝ ਵੀ ਉਸ ਪ੍ਰਭੂ ਨੇ ਦਿੱਤਾ ਨਾ, ਜੋ ਕੁਝ ਪ੍ਰਭੂ ਨੇ ਦਿੱਤਾ, ਇਹ ਸਾਨੂੰ ਦਿੱਤਾ ਕਿਸੇ ਕਾਰਜ ਵਾਸਤੇ ਹੈ। ਇਹ ਸਾਨੂੰ ਸਹੂਲਤਾਂ ਦਿੱਤੀਆਂ ਪ੍ਰਭੂ ਨੇ, ਇਸ ਕਰਕੇ ਦਿੱਤੀਆਂ ਤਾਂ ਕਿ ਤੂੰ ਬੇਫਿਕਰ ਹੋ ਕੇ ਵਾਹਿਗੁਰੂ ਦਾ ਨਾਮ ਜਪ ਜਪਣ ਲੱਗ ਜਾਂਦੇ। ਪਰ ਅਸੀਂ ਸਹੂਲਤਾਂ ਵਿੱਚ ਉਲਝ ਗਏ, ਚੰਗਾ ਖਾ ਰਹੇ, ਚੰਗਾ ਪਹਿਨ ਰਹੇ, ਰਹਿਣ ਵਾਸਤੇ ਵਧੀਆ ਘਰ ਮਿਲ ਗਏ, ਕੋਠੀਆਂ ਮਿਲ ਗਈਆਂ, ਰੁਤਬੇ ਮਿਲ ਗਏ। ਇਸੇ ਨੂੰ ਹੀ ਕਿਰਪਾ ਸਮਝ ਕੇ ਅਸੀਂ ਜਿਸ ਕਾਰਜ ਵਾਸਤੇ ਸਰੀਰ ਮਿਲਿਆ ਉਹ ਕਾਰਜ ਸਾਡੇ ਚੇਤੇ ਹੀ ਨਹੀਂ ਹੈ, ਉਹ ਕੰਮ ਸਾਡਾ ਵਿੱਚੇ ਪਿਆ। ਆ ਜਿਹੜੀਆਂ ਸਹੂਲਤਾਂ ਸਾਨੂੰ ਦਿੱਤੀਆਂ ਨਾ, ਜੋ ਕੁਝ ਵੀ ਰੱਬ ਨੇ ਦਿੱਤਾ ਸਾਨੂੰ, ਇਹਦਾ ਹਿਸਾਬ ਕਿਤਾਬ ਦੇਣਾ ਪੈਣਾ ਸਾਨੂੰ। ਅਸੀਂ ਕਰਜ਼ਾਈ ਹਾਂ ਰੱਬ ਦੇ। ਆ ਪੁੱਛਣਾ ਰੱਬ ਨੇ, ਪ੍ਰਭੂ ਨੇ, ਕਿ ਤੈਨੂੰ ਇੰਨਾ ਕੁਝ ਦਿੱਤਾ ਮੈਂ, ਵਧੀਆ ਖਾਣ ਵਾਸਤੇ ਵੀ ਦਿੱਤਾ, ਵਧੀਆ ਪਹਿਨਣ ਵਾਸਤੇ ਦਿੱਤਾ, ਤੈਨੂੰ ਕੀਮਤੀ ਸਰੀਰ ਦਿੱਤਾ, ਸਾਰੀਆਂ ਤੈਨੂੰ ਦਾਤਾਂ ਦਿੱਤੀਆਂ, ਇਹ ਦਾਤਾਂ ਵਿੱਚ ਉਲਝ ਕੇ ਰਹਿ ਗਿਆ ਤੇ ਕਦੇ ਵੀ ਸ਼ੁਕਰਾਨਾ ਨਹੀਂ ਕੀਤਾ, ਕਦੇ ਵੀ ਵਾਹਿਗੁਰੂ ਦੇ ਨਾਮ ਨੂੰ ਸਿਮਰਿਆ ਨਹੀਂ, ਤਾਂ ਇਹਦਾ ਹਿਸਾਬ ਕਿਤਾਬ ਦੇਣਾ ਪੈਣਾ। ਇਸ ਕਰਕੇ ਇਹ ਸਾਰੀਆਂ ਦਾਤਾਂ ਪ੍ਰਾਪਤ ਕਰਕੇ ਉਹਦੀਆਂ ਦਾਤਾਂ ਨੂੰ ਵਰਤਦੇ ਹੋਏ ਆਹ ਦਾਤ ਮੰਗ ਲਿਆ ਕਰੋ। ਕਿਹੜੀ? ਕਿ ਹਰ ਜੀਓ ਕਿਰਪਾ ਕਰੋ ਤੁਮ ਪਿਆਰੇ, ਹੇ ਪਿਆਰੇ ਪ੍ਰਭੂ ਜੀ ਮੇਰੇ ਉੱਤੇ ਕਿਰਪਾ ਕਰੋ। ਕਿਹੜੀ ਕਿਰਪਾ ਕਰੋ? ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਹੇ ਪ੍ਰਭੂ, ਤੈਂ ਬਹੁਤ ਕੁਛ ਬਖਸ਼ਿਆ, ਮੈਂ ਸਤਿਗੁਰੂ ਨਾਲ ਤਾਂ ਜੁੜਿਆ ਹੀ ਨਹੀਂ, ਹੁਣ ਕਿਰਪਾ ਕਰ ਦਿਓ ਮੈਨੂੰ ਸਤਿਗੁਰੂ ਮਿਲ ਜਾਵੇ, ਮੇਰਾ ਮੇਲ ਸਤਿਗੁਰੂ ਨਾਲ ਕਰਾ ਦਿਓ। ਜੁੜਨਾ ਸੀ ਸਤਿਗੁਰੂ ਨਾਲ, ਜਿਹੜਾ ਸਤਿਗੁਰੂ ਨਾਲ ਨਹੀਂ ਨਾ ਜੁੜਿਆ, ਦਾਤਾਂ ਵਿੱਚ ਉਲਝ ਕੇ ਰਹਿ ਗਿਆ, ਅਖੀਰ ਨੂੰ ਪਛਤਾਉਣਾ ਉਸਨੇ। ਦਾਤਾਂ ਨੇ ਨਾਲ ਨਹੀਂ ਜਾਣਾ ਹੈ, ਕੋਈ ਚੀਜ਼ ਨਾਲ ਨਹੀਂ ਜਾਣੀ ਹੈ। ਲੱਖਾਂ ਪਤੀ, ਕਰੋੜਾਂ ਪਤੀ, ਅਰਬਾਂ ਪਤੀ ਅਸੀਂ ਇੱਥੇ ਹੀ ਕੁਹਾ ਰਹੇ, ਅੱਗੇ ਕੰਗਾਲ ਹੋ ਕੇ ਜਾਣਾ ਫਿਰ। ਇਹ ਨੋਟ ਕਰ ਲਿਓ ਗੱਲ। ਇਸ ਕਰਕੇ ਜੇ ਜੋ ਕੁਝ ਸਾਨੂੰ ਵਾਹਿਗੁਰੂ ਨੇ ਦਿੱਤਾ ਨਾ, ਉਹਦਾ ਸ਼ੁਕਰਾਨਾ ਕਰਦੇ ਰਹੋ ਰੋਜ਼ ਦੀ ਰੋਜ਼, ਅਤੇ ਇਹ ਦਾਤ ਮੰਗੋ, ਹੇ ਸਤਿਗੁਰੂ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਉੱਤੇ ਕਿਰਪਾ ਕਰੋ, ਸਾਨੂੰ ਸਤਿਗੁਰੂ ਨਾਲ ਮਿਲਾ ਕੇ ਰੱਖੋ, ਸਾਨੂੰ ਗੁਰੂ ਦੀ ਸੰਗਤ ਮਿਲੀ ਰਹੇ।
ਅਸੀਂ ਗੁਰੂ ਦੀ ਸੰਗਤ ਵਿੱਚ ਮਿਲ ਕੇ ਸਤਿਗੁਰੂ ਦੀ ਬਾਣੀ ਨਾਲ ਜੁੜੀਏ, ਸਤਿਗੁਰੂ ਦੇ ਸ਼ਬਦ ਦੀ ਕਮਾਈ ਕਰੀਏ, ਸਾਡਾ ਤੁਹਾਡੇ ਨਾਲ ਪਿਆਰ ਬਣਿਆ ਰਹੇ, ਸਾਡੇ ਹਿਰਦੇ ਵਿੱਚ ਆਪ ਜੀ ਦਾ ਨਾਮ ਵਸ ਜਵੇ। ਸਾਨੂੰ ਹੰਕਾਰ ਤੇ ਬਚਾਓ, ਸਾਨੂੰ ਵਿਕਾਰਾਂ ਤੋਂ ਬਚਾਓ। ਆਹ ਦਾਤ ਆਪਾਂ ਮੰਗਦੇ ਹੀ ਨਹੀਂ ਹਾਂ, ਪਤਾ ਹੀ ਨਹੀਂ ਸਾਨੂੰ ਕਿ ਕਿਸ ਕਾਰਜ ਵਾਸਤੇ ਆਹ ਸਰੀਰ ਮਿਲਿਆ। ਇਹ ਗੱਲਾਂ ਕਿੱਥੋਂ ਸਮਝ ਆਉਣਗੀਆਂ? ਕਿਸੇ ਸਕੂਲ ਵਿੱਚ, ਕਿਸੇ ਕਾਲਜ ਵਿੱਚ ਨਹੀਂ ਇਹ ਸਾਨੂੰ ਤੁਹਾਨੂੰ ਪੜ੍ਹਾਇਆ ਜਾਣਾ, ਸਮਝਾਇਆ ਜਾਣਾ। ਇੱਕੋ ਇੱਕ ਕਾਲਜ ਹੈ, ਇੱਕੋ ਇੱਕ ਸਕੂਲ ਹੈ, ਉਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਦਰਬਾਰ ਹੈ। ਇੱਥੋਂ ਪਤਾ ਚੱਲਣਾ ਜਦੋਂ ਅਸੀਂ ਵਿਚਾਰਦੇ ਹਾਂ। ਆ ਦੇਖੋ, ਸਤਿਗੁਰੂ ਗੁਰੂ ਅਮਰਦਾਸ ਜੀ ਸਾਨੂੰ ਸਮਝਾਉਂਦੇ ਨੇ, ਸਤਿਗੁਰ ਦਾਤਾ ਮੇਲ ਮਿਲਾਵੋ। ਹੇ ਪ੍ਰਭੂ ਜੀਓ, ਮੇਰਾ ਸਤਿਗੁਰੂ ਦਾਤੇ ਨਾਲ ਮੇਲ ਮਿਲਾ ਦਿਓ, ਮੈਨੂੰ ਸਤਿਗੁਰੂ ਮਿਲੇ। ਹਰ ਨਾਮ ਦੇਵੋ ਆਧਾਰੇ, ਜਿਹੜਾ ਮੇਰੀ ਜ਼ਿੰਦਗੀ ਦਾ ਸਹਾਰਾ, ਮੇਰੀ ਆਤਮਾ ਦਾ ਸਹਾਰਾ, ਉਹ ਹੈ ਵਾਹਿਗੁਰੂ ਦਾ ਨਾਮ। ਮੈਨੂੰ ਸਤਿਗੁਰੂ ਕੋਲੋਂ ਨਾਮ ਮਿਲ ਜਾਵੇ। ਜਿਹੜਾ ਨਾਮ ਹੈ ਉਹ ਸਾਡੀ ਆਤਮਾ ਦਾ ਸਹਾਰਾ ਹੈ। ਆ ਜਿਹੜੀਆਂ ਸਾਨੂੰ ਸਹੂਲਤਾਂ ਦਿੱਤੀਆਂ ਪ੍ਰਭੂ ਨੇ, ਇਹ ਸਾਡੀ ਸਾਡੇ ਸਰੀਰ ਦਾ ਸਹਾਰਾ। ਸਰੀਰ ਹੈ, ਸਰੀਰ ਨੂੰ ਰੋਟੀ ਚਾਹੀਦੀ ਹੈ, ਕੱਪੜਾ ਚਾਹੀਦਾ, ਮਕਾਨ ਚਾਹੀਦਾ, ਪਰਿਵਾਰ ਚਾਹੀਦਾ, ਸਭ ਕੁਝ ਵਾਹਿਗੁਰੂ ਨੇ ਦਿੱਤਾ ਸਾਨੂੰ। ਇਹ ਸਰੀਰ ਵਾਸਤੇ ਹੈ। ਸਰੀਰ ਕਿੰਨਾ ਕੁ ਚਿਰ ਹੈ ਸਾਡੇ ਕੋਲ? ਆਤਮਾ ਵਾਸਤੇ ਆਪਾਂ ਕੁਝ ਵੀ ਨਹੀਂ ਮੰਗਦੇ। ਆਤਮਾ ਵਾਸਤੇ ਤਾਂ ਆਪਾਂ ਕੁਝ ਨਹੀਂ ਮੰਗਦੇ। ਵਾਹਿਗੁਰੂ ਦਾ ਨਾਮ ਹੈ ਜਿਹੜਾ ਇਹ ਆਤਮਾ ਦੇ ਕੰਮ ਆਉਣਾ। ਜਿਸ ਨੇ ਆਤਮਾ ਦੇ ਕੰਮ ਆਉਣ ਵਾਲਾ ਪ੍ਰਭੂ ਦਾ ਨਾਮ ਪ੍ਰਾਪਤ ਨਹੀਂ ਨਾ ਕੀਤਾ, ਉਸਦੀ ਆਤਮਾ ਫਿਰ ਚੁਰਾਸੀ ਲੱਖ ਜੂਨੀਆਂ ਵਿੱਚ ਫਿਰ ਭਟਕੇਗੀ, ਜਿਸ ਨੇ ਨਾਮ ਪ੍ਰਾਪਤ ਨਹੀਂ ਕੀਤਾ। ਹੁਣ ਸਤਿਗੁਰੂ ਜੀ ਦੇਖੋ, ਇਸੇ ਸ਼ਬਦ ਨੂੰ, ਇਸੀ ਪੰਕਤੀ ਨੂੰ, ਇਹ ਰਹਾਉ ਵਾਲੀ ਪੰਕਤੀ ਹੈ, ਇਸੇ ਰਹਾਉ ਵਾਲੀ ਪੰਕਤੀ ਦੀ ਵਿਆਖਿਆ ਖੋਲ ਕੇ ਸਮਝਾਉਂਦੇ ਹਨ ਮਹਾਰਾਜ। ਕਹਿੰਦੇ, ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਭਰਮਾਈ। ਹੇ ਪਿਆਰੇ ਪ੍ਰਭੂ ਜੀਓ, ਮੇਰਾ ਸਤਿਗੁਰੂ ਦੇ ਨਾਲ ਮੇਲ ਕਰਾ ਦਿਓ। ਸਤਿਗੁਰੂ ਨੂੰ ਸਿਮਰਨ ਤੋਂ ਬਿਨਾਂ ਮੇਰੀ ਆਤਮਾ ਨੂੰ ਬਹੁਤ ਵੱਡਾ ਦੁੱਖ ਲੱਗਿਆ ਹੋਇਆ।
ਕਿਹੜਾ ਦੁੱਖ ਲੱਗਿਆ? ਜੁਗ ਚਾਰੇ ਪਰਮਾਈ। ਸਤਿਗੁਰੂ ਨੂੰ ਸਿਮਰਨ ਤੋਂ ਬਿਨਾਂ ਮਨੁੱਖ ਦੀ ਆਤਮਾ ਸਦਾ ਹੀ ਭਟਕਦੀ ਹੈ ਚੁਰਾਸੀ ਲੱਖ ਜੂਨੀਆਂ ਵਿੱਚ, ਜੰਮੀ ਜਾਂਦੀ ਹੈ, ਮਰੀ ਜਾਂਦੀ ਹੈ। ਇਹ ਜੰਮਣ ਮਰਨ ਜੰਮਣ ਮਰਨ ਦਾ ਸਿਲਸਿਲਾ ਬਣਿਆ ਰਹਿੰਦਾ, ਚੱਲਦਾ ਰਹਿੰਦਾ। ਚਾਹੁੰਦੇ ਅਸੀਂ ਹੈ ਕਿ ਅਸੀਂ ਜੰਮੀ ਜਾਈਏ, ਮਰੀ ਜਾਈਏ। ਇਸ ਕਰਕੇ ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ। ਸਤਿਗੁਰੂ ਨੂੰ, ਸਤਿਗੁਰੂ ਦੀ ਓਟ ਲੈਣ ਤੋਂ ਬਿਨਾਂ, ਸਤਿਗੁਰੂ ਦੀ ਸ਼ਰਨ ਵਿੱਚ ਜਾਣ ਤੋਂ ਬਿਨਾਂ ਬੇਅੰਤ ਬਹੁਤ ਵੱਡਾ ਦੁੱਖ ਚਿੰਬੜਿਆ ਰਹਿੰਦਾ ਅਤੇ ਮਨੁੱਖ ਦੀ ਆਤਮਾ ਜੁਗ ਚਾਰੇ ਭਾਵ ਸਦਾ ਹੀ ਭਟਕਦੀ ਹੈ। ਕਿਰਪਾ ਕਰੋ ਸਤਿਗੁਰੂ ਦੇ ਨਾਲ ਮੇਲ ਕਰਾ ਦਿਓ। ਫਿਰ ਦੇਖੋ ਅਗਲੀ ਪੰਕਤੀ, ਹਮ ਦੀਨ। ਹੁਣ ਮੰਗਣਾ ਕਿਵੇਂ ਹੈ? ਹਮ ਦੀਨ, ਦੀਨ ਮੈਨੇ ਕੰਗਾਲ, ਮੰਗਤਾ, ਗਰੀਬ, ਮੈਂ ਗਰੀਬ ਹਾਂ। ਹਮ ਦੀਨ ਤੁਮ ਜੁਗ ਜੁਗ ਦਾਤੇ, ਤੁਸੀਂ ਸਦਾ ਹੀ ਜੁਗਾਂ ਜੁਗੰਤਰਾਂ ਤੋਂ ਦਾਤਾਂ ਦੇਣ ਵਾਲੇ ਹੋ। ਸ਼ਬਦੇ ਦੇ ਬੁਝਾਈ, ਕਿਰਪਾ ਕਰੋ ਸਤਿਗੁਰੂ ਦਾਤੇ ਨਾਲ ਮੇਰਾ ਮੇਲ ਕਰਾ ਦਿਓ, ਤਾਂ ਕਿ ਸਤਿਗੁਰੂ ਆਪਣੇ ਸ਼ਬਦ ਦੇ ਰਾਹੀਂ ਮੈਨੂੰ ਆਤਮਿਕ ਜੀਵਨ ਦੀ ਸੂਝ ਦੇ ਦੇਵੇ। ਹੁਣ ਸਤਿਗੁਰੂ ਦੇ ਨਾਲ ਜੁੜਨਾ ਕਾਹਦੇ ਵਾਸਤੇ ਹੈ? ਸਾਨੂੰ ਆਤਮਿਕ ਜੀਵਨ ਦੀ ਸੂਝ ਪ੍ਰਾਪਤ ਹੋਵੇ। ਸਾਨੂੰ ਸਰੀਰਕ ਜੀਵਨ ਦੀ ਸੂਝ ਹੈ। ਅਸੀਂ ਆਪਣੇ ਸਰੀਰ ਦੀ ਗੌਰ ਕਰਦੇ ਹਾਂ ਜ਼ਿਆਦਾ। ਸਰੀਰ ਵਾਸਤੇ ਕੱਪੜਾ ਚਾਹੀਦਾ, ਵਧੀਆ ਰੋਟੀ ਚਾਹੀਦੀ ਹੈ, ਰੁਤਬੇ ਚਾਹੀਦੇ ਹੈ, ਜਗਤ ਵਿੱਚ ਮਾਣ ਸਤਿਕਾਰ ਚਾਹੀਦਾ। ਆਹੀ ਚਾਹੁੰਦੇ ਆਪਾਂ। ਪਰ ਇਹ ਮਾਣ ਸਤਿਕਾਰ, ਇਹ ਰੁਤਬੇ, ਇਹ ਸਭ ਤਰ੍ਹਾਂ ਦੀਆਂ ਸਹੂਲਤਾਂ ਇੱਕ ਦਿਨ ਮਿੱਟੀ 'ਚ ਮਿਲ ਜਾਣੀਆਂ। ਇਹੀ ਮੰਗੀ ਜਾਂਦੇ ਆਪਾਂ। ਠੀਕ ਆ, ਮੰਗ ਲਓ, ਮਾੜੀ ਗੱਲ ਨਹੀਂ ਹੈ, ਕਿਉਂਕਿ ਦਾਤਾ ਤਾਂ ਇੱਕੋ ਆ। ਪਰ ਨਾਲ ਇਹ ਵੀ ਸਮਝੋ ਕਿ ਆਤਮਿਕ ਜੀਵਨ ਦੀ ਸੂਝ ਵੀ ਪ੍ਰਾਪਤ ਕਰੋ। ਆਤਮਿਕ ਜੀਵਨ ਦੀ ਸੂਝ ਪ੍ਰਾਪਤ ਜਦ ਹੋਣੀ ਜਦੋਂ ਅਸੀਂ ਗੁਰੂ ਦੇ ਸ਼ਬਦ ਨੂੰ ਵਿਚਾਰਨਾ। ਇਹ ਆਪਾਂ ਜ਼ਰੂਰਤ ਜ਼ਰੂਰਤ ਨਹੀਂ ਸਮਝਦੇ। ਆਤਮਿਕ ਜੀਵਨ ਦੀ ਸਾਨੂੰ ਸੂਝ ਨਹੀਂ ਹੈ। ਇਹ ਸਰੀਰ ਨੇ ਨਾਸ ਹੋ ਜਾਣਾ, ਆਤਮਾ ਨੇ ਨਾਸ ਨਹੀਂ ਹੋਣਾ। ਇਸ ਆਤਮਾ ਨੇ ਸਰੀਰ ਵਿੱਚੋਂ ਨਿਕਲ ਕੇ ਦੂਜੇ ਸਰੀਰ 'ਚ ਚਲੇ ਜਾਣਾ, ਪਤਾ ਨਹੀਂ ਕਿਹੜੇ ਸਰੀਰ 'ਚ ਜਾਣਾ, ਫਿਰ ਤੀਜੇ 'ਚ, ਫਿਰ ਚੌਥੇ 'ਚ, ਚੁਰਾਸੀ ਲੱਖ ਸਰੀਰ ਆ, ਭਟਕੀ ਜਾਊਗੀ। ਫਿਰ ਆਤਮਿਕ ਜੀਵਨ ਬਾਰੇ ਵੀ ਗਿਆਨ ਪ੍ਰਾਪਤ ਕਰੋ।
ਗੁਰੂ ਦੀ ਬਾਣੀ ਨੂੰ ਵਿਚਾਰ ਵਿਚਾਰ ਕੇ ਦੇਖੋ, ਕਹਿੰਦੇ ਹੇ ਪ੍ਰਭੂ, ਮੇਰਾ ਸਤਿਗੁਰੂ ਨਾਲ ਮੇਲ ਕਰਾ ਦਿਓ, ਮੈਨੂੰ ਆਤਮਿਕ ਜੀਵਨ ਦੀ ਸੂਝ ਬਖਸ਼ੋ। ਹਰ ਜੀਓ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਮੇਰੀ ਆਤਮਾ ਦਾ ਜਿਹੜਾ ਸਹਾਰਾ ਹੈ ਪ੍ਰਭੂ ਦਾ ਨਾਮ ਹੈ, ਮੈਨੂੰ ਉਹ ਨਾਮ ਮਿਲੇ ਸਤਿਗੁਰੂ ਦੇ ਰਾਹੀਂ, ਮੇਰੇ ਉੱਤੇ ਇਹ ਕਿਰਪਾ ਕਰ ਦਿਓ। ਰਹਾਓ। ਅੱਗੇ ਮਨਸਾ ਮਾਰ ਦੁਬਦਾ ਸਹਿਜ ਸਮਾਣੀ ਪਾਇਆ ਨਾਮ ਅਪਾਰਾ। ਹੁਣ ਜਦੋਂ ਨਾਮ ਮਿਲ ਗਿਆ, ਜਦੋਂ ਪ੍ਰਭੂ ਦਾ ਨਾਮ ਮਿਲ ਜਾਂਦਾ, ਫਿਰ ਪਤਾ ਕੀ ਹੁੰਦਾ? ਮਨਸਾ ਮਾਰ, ਮਨ ਦੇ ਫੁਰਨੇ ਵਾਸ਼ਨਾਵਾਂ ਖਤਮ ਹੋ ਜਾਂਦੀਆਂ। ਬੰਦਾ ਫਿਰ ਗਲਤ ਨਹੀਂ ਦੇਖਦਾ, ਉਹਦਾ ਦੇਖਣਾ ਪਵਿੱਤਰ ਹੋ ਜਾਂਦਾ। ਬੰਦਾ ਗਲਤ ਨਹੀਂ ਸੁਣਦਾ, ਉਹਦਾ ਸੁਣਨਾ ਬੜਾ ਪਵਿੱਤਰ ਹੋ ਜਾਂਦਾ। ਉਹਦਾ ਬੋਲਣਾ ਸਹੀ ਹੋ ਜਾਂਦਾ, ਗਲਤ ਨਹੀਂ ਬੋਲਦਾ। ਉਹਦੇ ਪੈਰ ਗਲਤ ਪਾਸੇ ਨੂੰ ਨਹੀਂ ਜਾਂਦੇ, ਉਹਦੇ ਕੋਲੋਂ ਗਲਤ ਕੰਮ ਹੁੰਦਾ ਹੀ ਨਹੀਂ। ਵਿਸ਼ਿਆਂ ਵਿਕਾਰਾਂ ਵੱਲੋਂ ਮਰ ਜਾਂਦਾ ਉਹ। ਦੁਬਿਧਾ ਖਤਮ ਹੋ ਜਾਂਦੀ ਹੈ, ਭਟਕਣਾ ਖਤਮ ਹੋ ਜਾਂਦੀ ਹੈ। ਆਤਮਿਕ ਅਡੋਲਤਾ ਵਿੱਚ ਲੀਨ ਹੋਇਆ ਰਹਿੰਦਾ, ਪ੍ਰਭੂ ਦੀ ਯਾਦ ਵਿੱਚ ਜੁੜਿਆ ਰਹਿੰਦਾ। ਕੰਮ ਕਾਰ ਕਰਦਾ ਹੋਇਆ ਵੀ, ਨੌਕਰੀ ਕਰਦਾ ਹੋਇਆ, ਜਗਤ ਵਿੱਚ ਵਿਚਰਦਾ ਹੋਇਆ, ਪ੍ਰਭੂ ਨਾਲ ਜੁੜਿਆ ਰਹਿੰਦਾ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ ਪਾਇਆ ਨਾਮ ਅਪਾਰਾ। ਜਦੋਂ ਪ੍ਰਭੂ ਦਾ ਨਾਮ ਪ੍ਰਾਪਤ ਹੋ ਗਿਆ ਸਤਿਗੁਰੂ ਦੇ ਰਾਹੀਂ, ਹਰ ਰਸ ਚਾਖ ਮਨ ਨਿਰਮਲ ਹੋਆ ਕਿਲਬਿਖ ਕਾਟਣ ਹਾਰਾ। ਪ੍ਰਭੂ ਦਾ ਨਾਮ ਸਾਰੇ ਹੀ ਪਾਪ ਕੱਟ ਦੇਣ ਵਾਲਾ। ਸਭ ਤਰ੍ਹਾਂ ਦੇ ਪਾਪ, ਸਭ ਤਰ੍ਹਾਂ ਦੇ ਵਿਘਨ, ਸਭ ਤਰ੍ਹਾਂ ਦੇ ਦੁੱਖ, ਸਭ ਤਰ੍ਹਾਂ ਦੇ ਰੋਗ ਦੂਰ ਕਰ ਦੇਣ ਵਾਲਾ ਪ੍ਰਭੂ ਦਾ ਨਾਮ। ਜਦੋਂ ਮਨੁੱਖ ਸਤਿਗੁਰੂ ਦੇ ਚਰਨਾਂ ਨਾਲ ਜੁੜਦਾ, ਉਹ ਸਤਿਗੁਰੂ ਦੇ ਸ਼ਬਦ ਵਿੱਚ ਜੁੜ ਕੇ ਵਾਹਿਗੁਰੂ ਦੇ ਨਾਮ ਰਸ ਨੂੰ ਚੱਖ ਲੈਂਦਾ, ਪ੍ਰਾਪਤ ਕਰ ਲੈਂਦਾ। ਹਰ ਰਸ ਚਾਖ ਮਨ ਨਿਰਮਲ ਹੋਆ, ਮਨ ਪਵਿੱਤਰ ਹੋ ਜਾਂਦਾ, ਮਨ ਤੋਂ ਵਿਕਾਰਾਂ ਦੀ ਮੈਲ ਲਹਿ ਜਾਂਦੀ ਹੈ, ਕਿਉਂਕਿ ਵਾਹਿਗੁਰੂ ਦਾ ਨਾਮ ਕਿਲਵਿਖ ਕਾਟਣ ਹਾਰਾ, ਸਭ ਤਰ੍ਹਾਂ ਦੇ ਪਾਪ ਰੋਗ ਕੱਟਣ ਦੇ ਯੋਗ ਹੈ। ਹੁਣ ਅਗਲੀ ਪੰਕਤੀ ਕਹਿੰਦੇ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਕਹਿੰਦੇ ਹੇ ਭਾਈ, ਸ਼ਬਦ ਵਿੱਚ ਜੁੜ ਕੇ ਜਿਉਂਦੇ ਹੀ ਮਰ ਜਾਓ। ਜਿਉਂਦੇ ਕਿਵੇਂ ਮਰਨਾ?
ਜਿਉਂਦੇ ਮਰਨਾ ਹੈ ਵਿਕਾਰਾਂ ਵੱਲੋਂ, ਵਿਕਾਰਾਂ ਵੱਲੋਂ ਮਰਨਾ, ਵਿਸ਼ਿਆਂ ਵਿਕਾਰਾਂ ਵੱਲੋਂ ਮਰ ਜਾਓ। ਭਾਵ ਤੁਹਾਡੀਆਂ ਅੱਖਾਂ ਗਲਤ ਨਾ ਦੇਖਣ, ਕੰਨ ਗਲਤ ਨਾ ਸੁਣਨ, ਗਲਤ ਪਾਸੇ ਤੁਹਾਡਾ ਧਿਆਨ ਨਾ ਜਾਵੇ, ਇਹ ਹੈ ਜਿਉਂਦੇ ਮਰਨਾ। ਅੱਖਾਂ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਵਿਣ ਹੱਥੀਂ ਕਰਨਾ, ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਤੋ ਖਸਮੇ ਮਿਲਣਾ। ਇਸ ਤਰੀਕੇ ਨਾਲ ਉਸ ਪ੍ਰਭੂ ਦੇ ਨਾਲ ਮਿਲਿਆ ਜਾ ਸਕਦਾ। ਪਰ ਅਸੀਂ ਅਸੀਂ ਆਪਣੇ ਆਪ ਨੂੰ ਜਿਉਂਦੇ ਕਹਾਉਂਦੇ, ਜਿਉਂਦੇ ਕੋਈ ਨਹੀਂ ਹੈ। ਜਿਹੜੇ ਗੁਰੂ ਨਾਲੋਂ ਟੁੱਟੇ ਹੋਏ ਨਾ, ਰੱਬ ਨਾਲੋਂ ਟੁੱਟੇ ਹੋਏ, ਉਹ ਜੀ ਨਹੀਂ ਰਹੇ, ਲਾਸ਼ਾਂ ਹੀ ਫਿਰ ਰਹੀਆਂ, ਮਰੇ ਹੋਈ ਫਿਰ ਰਹੇ। ਗੁਰੂ ਮਹਾਰਾਜ ਕਹਿੰਦੇ, ਗੁਰੂ ਮਹਾਰਾਜ ਦੀ ਬਾਣੀ ਪੜ੍ਹ ਕੇ ਪਤਾ ਲੱਗਦਾ, ਜਦੋਂ ਅਸੀਂ ਗੁਰੂ ਦੀ ਬਾਣੀ ਨੂੰ ਪੜ੍ਹਦੇ ਹਾਂ ਕਿ ਉਹੀ ਜੀ ਰਿਹਾ ਜਿਸਦੇ ਹਿਰਦੇ ਵਿੱਚ ਪ੍ਰਭੂ ਦਾ ਪਿਆਰ ਹੈ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਮਰੇ ਹੋਈ ਫਿਰ ਰਹੇ ਹੋ, ਮੁਰਦੇ ਹੈ। ਕਹਿੰਦੇ ਜੀਵਨ ਪ੍ਰਾਪਤ ਕਰੋ, ਜ਼ਿੰਦਗੀ ਪ੍ਰਾਪਤ ਕਰੋ। ਕਿਵੇਂ? ਗੁਰੂ ਦੇ ਸ਼ਬਦ ਨਾਲ ਜੁੜ ਕੇ। ਕਹਿੰਦੇ ਸ਼ਬਦ ਮਰੋ, ਸ਼ਬਦ ਵਿੱਚ ਮਿਲ ਕੇ, ਸ਼ਬਦ ਦੇ ਰਾਹੀਂ ਵਿਕਾਰਾਂ ਵੱਲੋਂ ਮਰ ਜਾਓ, ਵਿਕਾਰਾਂ ਵੱਲ ਨੂੰ ਨਾ ਭੱਜੋ। ਫਿਰ ਜੀਵੋ ਸਦ ਹੀ, ਫਿਰ ਸਦਾ ਲਈ ਜੀਵਨ ਪ੍ਰਾਪਤ ਕਰੋ, ਤਾਂ ਫਿਰ ਮਰਨ ਨਾ ਹੋਈ, ਮੁੜ ਮੁੜ ਕੇ ਜੰਮਣਾ, ਮੁੜ ਮੁੜ ਕੇ ਮਰਨਾ ਨਹੀਂ ਹੋਏਗਾ। ਫਿਰ ਤੁਹਾਡੀ ਆਤਮਾ ਪਰਮਾਤਮਾ ਵਿੱਚ ਲੀਨ ਹੋ ਜਾਏਗੀ। ਅੰਮ੍ਰਿਤ ਨਾਮ ਸਦਾ ਮਨ ਮੀਠਾ, ਸ਼ਬਦ ਪਾਵੇ ਕੋਈ। ਜਦੋਂ ਮਨੁੱਖ ਗੁਰੂ ਦੇ ਸ਼ਬਦ ਵਿੱਚ ਜੁੜਦਾ ਨਾ, ਨਾਮ ਦੀ ਪ੍ਰਾਪਤੀ ਕਰ ਲੈਂਦਾ, ਫਿਰ ਉਸ ਨੂੰ ਪ੍ਰਭੂ ਦਾ ਨਾਮ ਮਿੱਠਾ ਲੱਗਣ ਲੱਗ ਜਾਂਦਾ, ਸ਼ਬਦ ਪਿਆਰਾ ਲੱਗਣ ਲੱਗ ਜਾਂਦਾ, ਬਾਣੀ ਪਿਆਰੀ ਲੱਗਣ ਲੱਗ ਜਾਂਦੀ ਹੈ, ਮਿੱਠੀ ਲੱਗਣ ਲੱਗ ਜਾਂਦੀ ਹੈ। ਫਿਰ ਉਹ ਗੁਰੂ ਦੀ ਸੰਗਤ ਛੱਡ ਨਹੀਂ ਸਕਦਾ, ਫਿਰ ਪ੍ਰਭੂ ਦੇ ਨਾਮ ਨਾਲ ਜੁੜ ਜਾਂਦਾ, ਫਿਰ ਗੁਰੂ ਦੀ ਸੰਗਤ ਨਹੀਂ ਛੱਡ ਸਕਦਾ ਉਹ। ਅਸੀਂ ਗੁਰੂ ਦੀ ਸੰਗਤ ਕਦੇ ਕਰਦੇ, ਕਦੇ ਨਹੀਂ ਕਰਦੇ, ਕਦੇ ਆ ਗਏ, ਕਦੇ ਸੰਗਰਾਂਦ ਨੂੰ ਮੱਥਾ ਟੇਕ ਲਿਆ, ਕਦੇ ਗੁਰਪੁਰਬ ਨੂੰ ਮੱਥਾ ਟੇਕ ਲਿਆ, ਕਿਉਂਕਿ ਅਜੇ ਬਾਣੀ ਦਾ ਰਸ, ਨਾਮ ਦਾ ਰਸ ਸਾਨੂੰ ਲੱਗਿਆ ਨਹੀਂ ਹੈ। ਜਦੋਂ ਲੱਗ ਜਾਣਾ ਨਾ, ਫਿਰ ਤੁਸੀਂ ਰੋਜ਼ ਗੁਰਪੁਰਬ ਮਨਾਉਣਾ, ਤੁਸੀਂ ਰੋਜ਼ ਸੰਗਰਾਂਦ ਮਨਾਉਣੀ ਹੈ, ਰੋਜ਼ ਦਸਵੀਂ ਮਨਾਉਣੀ ਹੈ। ਅਸੀਂ ਅਜੇ ਇਹਨਾਂ ਗੱਲਾਂ 'ਚ ਫਸੇ ਹੋਏ ਹਾਂ। ਕਈ ਬੰਦੇ ਆਇਓ ਪੁੱਛਦੇ ਫਿਰੀ ਜਾਂਦੇ, ਦਸਵੀਂ ਕਦੋਂ ਜੀ ਬਾਬਾ ਜੀ, ਸੰਗਰਾਂਦ ਕਦੋਂ ਜੀ? ਮਾਮਾ ਨੂੰ ਤਾਂ ਪਤਾ ਨਹੀਂ ਹੈ। ਫਿਰ ਪਤਾ ਕੀ ਕਹਿੰਦਾ, ਤੁਹਾਨੂੰ ਵੀ ਨਹੀਂ ਪਤਾ, ਕਾਹਦੇ ਗਿਆਨੀ ਤੁਸੀਂ? ਮਾਮਾ ਨੂੰ ਤਾਂ ਨਹੀਂ ਪਤਾ, ਅਸੀਂ ਰੋਜ਼ ਮਨਾਉਂਦੇ ਹਾਂ।
ਮੈਨੂੰ ਤਾਂ ਨਹੀਂ ਪਤਾ ਦਸਵੀਂ ਦਾ, ਮੈਨੂੰ ਤਾਂ ਨਹੀਂ ਪਤਾ ਸੰਗਰਾਂਦ ਦਾ, ਮੈਨੂੰ ਤਾਂ ਨਹੀਂ ਪਤਾ ਮੱਸਿਆ ਦਾ, ਪੂਰਨਮਾਸੀ ਦਾ, ਮੈਂ ਤਾਂ ਰੋਜ਼ ਮਨਾਉਂਦਾ। ਜਿਹੜੇ ਰੋਜ਼ ਮਨਾਉਂਦੇ ਆ ਨਾ, ਉਹ ਨਹੀਂ ਪੁੱਛਦੇ ਇੱਦਾਂ। ਰੋਜ਼ ਜੁੜੋ, ਰੋਜ਼ ਗੁਰੂ ਦੇ ਸ਼ਬਦ ਨਾਲ ਜੁੜੋ, ਰੋਜ਼ ਬਾਣੀ ਨਾਲ ਜੁੜੋ। ਜਦੋਂ ਰੋਜ਼ ਜੁੜਦਾ, ਉਸ ਨੂੰ ਵਾਹਿਗੁਰੂ ਦਾ ਨਾਮ, ਗੁਰੂ ਦੀ ਬਾਣੀ, ਗੁਰੂ ਦਾ ਸ਼ਬਦ ਪਿਆਰਾ ਲੱਗਣ ਲੱਗ ਜਾਂਦਾ। ਕਹਿੰਦੇ ਅੰਮ੍ਰਿਤ ਨਾਮ ਸਦਾ ਮਨ ਮੀਠਾ, ਉਸ ਨੂੰ ਆਤਮਿਕ ਜੀਵਨ ਦੇਣ ਵਾਲਾ ਪ੍ਰਭੂ ਦਾ ਨਾਮ ਮਿੱਠਾ ਲੱਗਣ ਲੱਗ ਜਾਂਦਾ ਹੈ। ਪਰ ਸ਼ਬਦ ਪਾਵੇ ਕੋਈ, ਸ਼ਬਦ ਵਿੱਚ ਜੁੜ ਕੇ ਕੋਈ ਵਿਰਲਾ ਹੀ ਪ੍ਰਾਪਤ ਕਰਦਾ। ਮਨ ਹੀ ਨਹੀਂ ਲੱਗਦਾ ਗੁਰੂ ਦੀ ਸੰਗਤ ਵਿੱਚ। ਹੁਣ ਆਖਰੀ ਪੰਕਤੀਆਂ, ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਇਹ ਨਾਮ ਦੀ ਦਾਤ ਗੁਰੂ ਨੇ ਆਪਣੇ ਹੱਥ ਵਿੱਚ ਰੱਖੀ ਹੈ, ਪ੍ਰਭੂ ਨੇ ਆਪਣੇ ਹੱਥ ਵਿੱਚ ਰੱਖੀ ਹੈ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਜਿਸ ਨੂੰ ਉਹਨੇ ਦੇਣੀ ਹੈ ਉਸੇ ਨੂੰ ਦੇਣੀ ਹੈ। ਉਹਨੇ ਆਪ ਦੇਖਣਾ ਮੈਂ ਇਹ ਦਾਤ ਕਿਸ ਨੂੰ ਦੇਣੀ ਹੈ। ਕਿ ਗੁਰੂ ਵਿਤਕਰਾ ਕਰਦਾ? ਉਹਨੇ ਦਾਤ ਦੇਖਣਾ, ਦਾਤ ਕਿੱਥੇ ਟਿਕਣੀ ਹੈ? ਦਾਤ ਟਿਕਣੀ ਹੈ ਹਿਰਦੇ ਵਿੱਚ। ਗੁਰੂ ਨੂੰ ਸਭ ਦਾ ਪਤਾ ਹਿਰਦਾ ਕਿਹਾ ਜਾ। ਉਹਨੇ ਭਾਂਡਾ ਦੇਖਣਾ, ਇਹ ਦਾਤ ਕਿਹੜੇ ਭਾਂਡੇ ਵਿੱਚ ਟਿਕੂਗੀ। ਆਪਣਾ ਭਾਂਡਾ ਸਾਫ਼ ਕਰਨਾ ਸੀ ਗੁਰੂ ਨੇ ਦੇਖਣਾ। ਦੇਖੋ, ਜੇ ਕੋਈ ਦੁੱਧ ਲੈਣ ਚਲੇ ਜਾਵੇ ਕਿਸੇ ਦੇ ਘਰ, ਉਹ ਭਾਂਡਾ ਲਿਬੜਿਆ ਹੋਇਆ ਹੋਵੇ, ਦੁੱਧ ਪਾਉਣੇ ਵਾਲਾ ਜਿਹੜਾ ਸਿਆਣਾ ਬੰਦਾ ਕਦੇ ਨਹੀਂ ਪਾਏਗਾ। ਉਹ ਕਹੇਗਾ ਭਾਂਡਾ ਤਾਂ ਸਾਫ਼ ਕਰ ਲੈ ਬਈ, ਭਾਂਡਾ ਤੇਰਾ ਗੰਦਾ ਮਿੱਟੀ ਨਾਲ ਲਿਬੜਿਆ ਪਿਆ, ਕਦੇ ਦੁੱਧ ਨਹੀਂ ਪਾਏਗਾ। ਪਾ ਦੂਗਾ ਕੋਈ? ਤੇਰਾ ਭਾਂਡਾ ਲਿਬੜਿਆ ਪਿਆ। ਹੁਣ ਇਸ ਕਰਕੇ ਅਸੀਂ ਚਾਹੁੰਦੇ ਸਾਡੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਟਿਕ ਜਾਵੇ, ਹਿਰਦਾ ਸਾਡਾ ਲਿਬੜਿਆ ਪਿਆ ਹੋਵੇ। ਗੁਰੂ ਕਦੇ ਨਾਮ ਦੀ ਦਾਤ ਉਹਦੇ ਵਿੱਚ ਕੀਮਤੀ ਦਾਤ ਨਹੀਂ ਪਾਏਗਾ। ਪਹਿਲਾਂ ਭਾਂਡਾ ਧੋਣਾ। ਗੁਰੂ ਨੂੰ ਸਾਰਿਆਂ ਦੇ ਭਾਂਡਿਆਂ ਬਾਰੇ ਪਤਾ, ਹਿਰਦੇ ਰੂਪੀ ਭਾਂਡੇ ਕਿਹੋ ਜਿਹੇ ਆ, ਕਿਹਦਾ ਭਾਂਡਾ ਕਿਹਾ ਜਾ, ਉਹਨੂੰ ਆਪ ਪਤਾ। ਮੈਂ ਇਹ ਦਾਤ, ਨਾਮ ਦੀ ਦਾਤ ਕਿਸ ਭਾਂਡੇ ਵਿੱਚ ਪਾਉਣੀ ਹੈ, ਕਿਹਨੂੰ ਦੇਣੀ ਹੈ। ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ।
ਜਿਹੜਾ ਉਸਨੂੰ ਚੰਗਾ ਲੱਗਦਾ, ਜਿਹੜਾ ਭਾਂਡਾ, ਉਹਦੇ ਭਾਂਡੇ ਵਿੱਚ ਇਹ ਦਾਤ ਟਿਕਾ ਦੇਣੀ। ਇਸ ਕਰਕੇ ਭਾਂਡਾ ਤਾਂ ਪਵਿੱਤਰ ਹੋਣਾ ਜਦੋਂ ਅਸੀਂ ਰੋਜ਼ ਗੁਰੂ ਦੀ ਸੰਗਤ ਕਰਨੀ ਹੈ। ਰੋਜ਼ ਗੁਰੂ ਦੀ ਸੰਗਤ ਕਰਦੇ ਰਹੋ, ਇਹ ਭਾਂਡਾ ਹੌਲੀ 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 ਸਾਫ਼ ਹੁੰਦਾ ਜਾਏਗਾ। ਜਦੋਂ ਪਵਿੱਤਰ ਹੋ ਜਾਏਗਾ, ਉਸ ਵਕਤ ਤੁਹਾਡੇ ਭਾਂਡੇ ਦੇ ਵਿੱਚ ਇਹ ਨਾਮ ਦੀ ਦਾਤ ਗੁਰੂ ਨੇ ਟਿਕਾ ਦੇਣੀ। ਪਰ ਇਹ ਨਹੀਂ ਹੈ ਵੀ ਇੱਕ ਦਿਨ ਆ ਗਏ, ਹੁਣ ਫਿਰ ਮੁੜ ਕੇ ਆਉਣਾ ਹੀ ਨਹੀਂ ਹੈ। ਰੋਜ਼ ਗੁਰੂ ਦੀ ਬਾਣੀ ਨੂੰ ਵਿਚਾਰੋ, ਰੋਜ਼ ਗੁਰੂ ਦੇ ਸ਼ਬਦ ਨਾਲ ਜੁੜੋ, ਫਿਰ ਇਹ ਭਾਂਡਾ ਇੱਕ ਦਿਨ ਐਸਾ ਪਵਿੱਤਰ ਹੋਏਗਾ ਕਿ ਗੁਰੂ ਨੇ ਆਪਣੇ ਆਪ ਦਾਤ ਤੁਹਾਡੇ ਹਿਰਦੇ ਵਿੱਚ ਟਿਕਾ ਦੇਣੀ। ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ, ਨਾਨਕ ਨਾਮ ਰਤੇ ਸੁਖ ਪਾਇਆ, ਦਰਗਹਿ ਜਾਪੈ ਸੇਈ। ਜਦੋਂ ਇਹ ਨਾਮ ਦੀ ਦਾਤ ਮਿਲ ਗਈ, ਫਿਰ ਉਹ ਨਾਮ ਰੰਗ ਵਿੱਚ ਰੰਗਿਆ ਜਾਂਦਾ। ਨਾਨਕ ਨਾਮ ਰਤੇ ਸੁਖ ਪਾਇਆ, ਆਤਮਿਕ ਸੁਖ ਪ੍ਰਾਪਤ ਕਰ ਲੈਂਦਾ, ਸਦਾ ਲਈ ਆਤਮਿਕ ਆਨੰਦ ਪ੍ਰਾਪਤ ਕਰ ਲੈਂਦਾ। ਦਰਗਹਿ ਜਾਪੈ ਸੇਈ, ਵਾਹਿਗੁਰੂ ਦੀ ਦਰਗਾਹ ਵਿੱਚ ਫਿਰ ਉਹ ਮਾਣ ਪ੍ਰਾਪਤ ਕਰਦਾ, ਇੱਜ਼ਤ ਪ੍ਰਾਪਤ ਕਰਦਾ ਪ੍ਰਭੂ ਦੀ ਦਰਬਾਰ ਵਿੱਚ। ਅਸੀਂ ਇੱਥੇ ਝੂਠੀਆਂ ਇੱਜ਼ਤਾਂ ਵਿੱਚ ਫਸੇ ਹੋਏ ਹਾਂ। ਇਹ ਇੱਜ਼ਤਾਂ ਉੱਜ਼ਤਾਂ ਕੁਛ ਨਹੀਂ ਹੈ, ਹੰਕਾਰ ਦਾ ਨਾਂ ਇਹ ਲੋਕਾਂ ਨੇ ਇੱਜ਼ਤ ਰੱਖਿਆ ਹੋਇਆ, ਮਾਣ ਅਣਖ ਰੱਖਿਆ ਹੋਇਆ। ਇਹ ਦੁਨਿਆਵੀ ਅਣਖਾਂ, ਦੁਨਿਆਵੀ ਇੱਜ਼ਤਾਂ, ਹੰਕਾਰ ਦਾ ਨਾਂ ਇਹ ਇੱਜ਼ਤਾਂ ਰੱਖ ਦਿੱਤਾ ਲੋਕਾਂ ਨੇ, ਅਣਖ ਰੱਖ ਦਿੱਤਾ। ਅਸਲ ਅਣਖ ਵਾਲਾ ਉਹ ਹੈ, ਅਸਲ ਇੱਜ਼ਤ ਵਾਲਾ ਉਹ ਹੈ ਜਿਹੜਾ ਗੁਰੂ ਨਾਲ ਜੁੜਿਆ ਹੋਇਆ ਹੈ, ਗੁਰੂ ਦੇ ਸ਼ਬਦ ਨਾਲ ਜੁੜਿਆ ਹੋਇਆ ਹੈ, ਜਿਸ ਨੇ ਗੁਰੂ ਕੋਲੋਂ ਨਾਮ ਦੀ ਦਾਤ ਪ੍ਰਾਪਤ ਕੀਤੀ ਹੈ, ਜਿਹੜਾ ਜਿਹਦੇ ਹਿਰਦੇ ਵਿੱਚ ਗੁਰੂ ਦਾ ਪਿਆਰ ਹੈ, ਰੱਬ ਦਾ ਪਿਆਰ ਹੈ, ਪ੍ਰਭੂ ਦੀ ਯਾਦ ਵਿੱਚ ਜੁੜ ਕੇ ਆਪਣਾ ਜੀਵਨ ਬਤੀਤ ਕਰਦਾ ਹੈ, ਉਹ ਹੈ ਅਣਖ ਵਾਲਾ, ਉਹ ਹੈ ਇੱਜ਼ਤ ਵਾਲਾ। ਸੋ ਇਹ ਵਿਚਾਰ ਸੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।